ਪਹਿਲਾਂ ਪਹਿਲਾਂ ਵੀ ਬੜੇ ਕਲਾਕਾਰ ਇਸ ਲਾਈਨ ਦੇ ਵਿੱਚ ਆਏ ਆ, ਪਰ ਉਸ ਤੋਂ ਬਾਅਦ ਕਹਿੰਦੇ ਉਹ ਲੱਭੇ ਨਹੀਂ ਹੈਗੇ।
ਨਹੀਂ ਲੱਭੂਗਾ ਜੀ, ਕੋਈ ਗੱਲ ਨਹੀਂ, ਅਸੀਂ ਭੱਜ ਕੇ ਕਿੱਥੇ ਜਾਣਾ ਵਾ? ਇਹ ਇਹ ਭੱਜਣ ਵਾਲਿਆਂ ਚੋਂ ਹੈ ਨਹੀਂਗਾ। ਪਰ ਮੈਨੂੰ ਲੱਗਦਾ ਜਿਹੜੇ ਪਹਿਲਾਂ ਇੰਨੇ ਕਲਾਕਾਰ ਆਏ ਨੇ, ਉਹਨਾਂ ਦੀ ਸਪੋਰਟ ਲਈ ਵੀ ਇੰਨੇ ਕਲਾਕਾਰ ਨਹੀਂ ਆਏ ਹੋਣੇ। ਮੇਰੇ ਤਾਂ ਕੰਮ ਗਏ ਜੀ, ਜਿਹੜੇ ਮੇਰੇ ਕੰਮ ਹੁੰਦੇ ਸੀਗੇ ਉਹ ਗਏ, ਕਿਉਂਕਿ ਹੁਣ ਤਾਂ ਪਹਿਲਾਂ ਸਾਡੇ ਫਿਲਮ ਇੰਡਸਟਰੀ ਦੇ ਕੰਮ ਕਰਦੇ ਸੀ ਇਹ, ਹੁਣ ਇਹਨਾਂ ਨੇ ਪੂਰੇ ਪੰਜਾਬ ਦੇ ਕੰਮ ਕਰਨੇ ਆ। ਬਾਈ ਜੀ, ਸਾਡਾ ਵੱਡਾ ਭਰਾ ਹੈ ਔਰ ਮੈਂ ਹਮੇਸ਼ਾ ਕਹਿਣਾ ਕਿ ਚੰਗੇ ਇਨਸਾਨ ਦੇ ਲਈ ਹਰ ਬੰਦਾ ਆਉਂਦਾ ਹੈ।
ਬਾਈ ਜੀ, ਤੁਸੀਂ ਸਪੈਸ਼ਲ ਬਾਈ ਹੁਣਾਂ ਫਿਲਮਾਂ 'ਚ ਵੀ ਕੰਮ ਕੀਤਾ ਤੇ ਅੱਜ ਸਪੋਰਟ ਕਰਨ ਲਈ।
ਕੀ ਕਹਿ ਰਹੇ ਹੋ ਜੀ?
ਬਾਈ ਹੁਣਾਂ ਨਾਲ ਤੁਸੀਂ ਫਿਲਮਾਂ 'ਚ ਵੀ ਕੰਮ ਕੀਤਾ, ਬਾਈ ਹੁਣੀ ਰਾਜਨੀਤੀ 'ਚ ਆਏ ਅੱਜ। ਪਹਿਲਾਂ ਤਾਂ ਇਹ ਜਾਣਨਾ ਚਾਹੁੰਦਾ, ਜਿਹੜਾ ਤੁਸੀਂ ਸਪੋਰਟ ਕਰਨ ਲਈ ਆਏ ਹੋ, ਇਹਦਾ ਕਾਰਨ ਕੀ ਆ ਮੇਨ?
ਬਾਈ ਜੀ, ਸਾਡਾ ਵੱਡਾ ਭਰਾ ਹੈ ਔਰ ਮੈਂ ਹਮੇਸ਼ਾ ਕਹਿਣਾ ਕਿ ਚੰਗੇ ਇਨਸਾਨ ਦੇ ਲਈ ਹਰ ਬੰਦਾ ਆਉਂਦਾ ਹੈ। ਸੋ ਕਰਮਜੀਤ ਬਾਈ ਇਹ ਚੀਜ਼ ਡਿਜ਼ਰਵ ਕਰਦਾ ਸੀਗਾ। ਮੈਂ ਤਾਂ ਸਗੋਂ ਤੋਂ ਲੇਟ ਪਹੁੰਚਿਆ, ਉਹਦੇ ਲਈ ਮਾਫੀ ਚਾਹੁੰਦਾ ਵਾਂ। ਤੇ ਡਿਜ਼ਰਵਿੰਗ ਕੈਂਡੀਡੇਟ ਹੈ, ਮੈਨੂੰ ਲੱਗਦਾ ਸਾਰੇ ਬੰਦੇ ਜਿੰਨਾ ਵੀ ਪੂਰੀ ਇੰਡਸਟਰੀ ਹੈ ਸਾਡੀ, ਸਾਰੀ ਸਪੋਰਟ ਕਰਨ ਆਈ ਆ ਵੀਰ ਦੀ।
ਤੁਸੀਂ ਬਾਈ ਦੇ ਦੋਸਤ ਦੇ ਤੌਰ ਤੇ ਸਪੋਰਟ ਕਰਨ ਆਏ ਹੋ ਜਾਂ ਕੋਈ ਕੰਮ ਵੀ ਕਰਵਾਉਣਾ ਵਾ ਇਹਨਾਂ ਤੋਂ ਹਲਕੇ ਦੇ ਵਿੱਚ?
ਨਹੀਂ, ਮੇਰੇ ਤਾਂ ਕੰਮ ਗਏ ਜੀ, ਜਿਹੜੇ ਮੇਰੇ ਕੰਮ ਹੁੰਦੇ ਸੀਗੇ ਉਹ ਗਏ, ਕਿਉਂਕਿ ਹੁਣ ਤਾਂ ਪਹਿਲਾਂ ਸਾਡੇ ਫਿਲਮ ਇੰਡਸਟਰੀ ਦੇ ਕੰਮ ਕਰਦੇ ਸੀ ਇਹ, ਹੁਣ ਇਹਨਾਂ ਨੇ ਪੂਰੇ ਪੰਜਾਬ ਦੇ ਕੰਮ ਕਰਨੇ ਆ। ਸੋ ਸਾਨੂੰ ਤਾਂ ਇਹਨਾਂ ਨੇ ਪਹਿਲਾਂ ਹੀ ਕਹਿਤਾ, ਹੁਣ ਤਾਂ ਕਿਤੇ ਅੜਦੇ ਥੁੜਦੇ ਨੂੰ ਆਵਾਜ਼ ਮਾਰਿਆ ਕਰਾਂਗੇ, ਵੀਰੇ ਇੱਕ ਛੋਟਾ ਜਿਹਾ ਰੋਲ ਆ ਕਰ ਜੋ। ਤੇ ਮੈਂ ਸਿਰਫ ਦੋਸਤ ਦੇ ਤੌਰ ਤੇ ਆਇਆ ਵਾਂ।
ਪਹਿਲਾਂ ਪਹਿਲਾਂ ਵੀ ਬੜੇ ਕਲਾਕਾਰ ਇਸ ਲਾਈਨ ਦੇ ਵਿੱਚ ਆਏ ਆ, ਪਰ ਉਸ ਤੋਂ ਬਾਅਦ ਕਹਿੰਦੇ ਉਹ ਲੱਭੇ ਨਹੀਂ ਹੈਗੇ।
ਨਹੀਂ ਲੱਭੂਗਾ ਜੀ, ਕੋਈ ਗੱਲ ਨਹੀਂ, ਅਸੀਂ ਭੱਜ ਕੇ ਕਿੱਥੇ ਜਾਣਾ ਵਾ? ਇਹ ਇਹ ਭੱਜਣ ਵਾਲਿਆਂ ਚੋਂ ਹੈ ਨਹੀਂਗਾ। ਅੱਜ ਤੱਕ ਤਾਂ ਕਦੇ ਭੱਜਿਆ ਨਹੀਂਗਾ, ਹਨਾ, ਕਦੇ ਦੇਖਿਆ ਨਹੀਂ ਕਦੇ ਕੋਈ ਇਹੋ ਜਿਹੀ ਗੱਲ ਹੋਈ ਹੋਵੇ। ਪਰ ਮੈਨੂੰ ਲੱਗਦਾ ਜਿਹੜੇ ਪਹਿਲਾਂ ਇੰਨੇ ਕਲਾਕਾਰ ਆਏ ਨੇ, ਉਹਨਾਂ ਦੀ ਸਪੋਰਟ ਲਈ ਵੀ ਇੰਨੇ ਕਲਾਕਾਰ ਨਹੀਂ ਆਏ ਹੋਣੇ। ਇਹਨਾਂ ਨੇ ਬਹੁਤ ਆਪਦਾ ਰੁਤਬਾ, ਆਪਣਾ ਰਿਲੇਸ਼ਨ ਬਣਾਇਆ ਵਾ ਭਰਾ ਨੇ, ਬਹੁਤ ਵਧੀਆ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਪਹਿਲਾਂ ਪਹਿਲਾਂ ਵੀ ਬੜੇ ਕਲਾਕਾਰ ਇਸ ਲਾਈਨ ਦੇ ਵਿੱਚ ਆਏ ਆ, ਪਰ ਉਸ ਤੋਂ ਬਾਅਦ ਕਹਿੰਦੇ ਉਹ ਲੱਭੇ ਨਹੀਂ ਹੈਗੇ।
ਨਹੀਂ ਲੱਭੂਗਾ ਜੀ, ਕੋਈ ਗੱਲ ਨਹੀਂ, ਅਸੀਂ ਭੱਜ ਕੇ ਕਿੱਥੇ ਜਾਣਾ ਵਾ? ਇਹ ਇਹ ਭੱਜਣ ਵਾਲਿਆਂ ਚੋਂ ਹੈ ਨਹੀਂਗਾ। ਪਰ ਮੈਨੂੰ ਲੱਗਦਾ ਜਿਹੜੇ ਪਹਿਲਾਂ ਇੰਨੇ ਕਲਾਕਾਰ ਆਏ ਨੇ, ਉਹਨਾਂ ਦੀ ਸਪੋਰਟ ਲਈ ਵੀ ਇੰਨੇ ਕਲਾਕਾਰ ਨਹੀਂ ਆਏ ਹੋਣੇ। ਮੇਰੇ ਤਾਂ ਕੰਮ ਗਏ ਜੀ, ਜਿਹੜੇ ਮੇਰੇ ਕੰਮ ਹੁੰਦੇ ਸੀਗੇ ਉਹ ਗਏ, ਕਿਉਂਕਿ ਹੁਣ ਤਾਂ ਪਹਿਲਾਂ ਸਾਡੇ ਫਿਲਮ ਇੰਡਸਟਰੀ ਦੇ ਕੰਮ ਕਰਦੇ ਸੀ ਇਹ, ਹੁਣ ਇਹਨਾਂ ਨੇ ਪੂਰੇ ਪੰਜਾਬ ਦੇ ਕੰਮ ਕਰਨੇ ਆ। ਬਾਈ ਜੀ, ਸਾਡਾ ਵੱਡਾ ਭਰਾ ਹੈ ਔਰ ਮੈਂ ਹਮੇਸ਼ਾ ਕਹਿਣਾ ਕਿ ਚੰਗੇ ਇਨਸਾਨ ਦੇ ਲਈ ਹਰ ਬੰਦਾ ਆਉਂਦਾ ਹੈ।
ਬਾਈ ਜੀ, ਤੁਸੀਂ ਸਪੈਸ਼ਲ ਬਾਈ ਹੁਣਾਂ ਫਿਲਮਾਂ 'ਚ ਵੀ ਕੰਮ ਕੀਤਾ ਤੇ ਅੱਜ ਸਪੋਰਟ ਕਰਨ ਲਈ।
ਕੀ ਕਹਿ ਰਹੇ ਹੋ ਜੀ?
ਬਾਈ ਹੁਣਾਂ ਨਾਲ ਤੁਸੀਂ ਫਿਲਮਾਂ 'ਚ ਵੀ ਕੰਮ ਕੀਤਾ, ਬਾਈ ਹੁਣੀ ਰਾਜਨੀਤੀ 'ਚ ਆਏ ਅੱਜ। ਪਹਿਲਾਂ ਤਾਂ ਇਹ ਜਾਣਨਾ ਚਾਹੁੰਦਾ, ਜਿਹੜਾ ਤੁਸੀਂ ਸਪੋਰਟ ਕਰਨ ਲਈ ਆਏ ਹੋ, ਇਹਦਾ ਕਾਰਨ ਕੀ ਆ ਮੇਨ?
ਬਾਈ ਜੀ, ਸਾਡਾ ਵੱਡਾ ਭਰਾ ਹੈ ਔਰ ਮੈਂ ਹਮੇਸ਼ਾ ਕਹਿਣਾ ਕਿ ਚੰਗੇ ਇਨਸਾਨ ਦੇ ਲਈ ਹਰ ਬੰਦਾ ਆਉਂਦਾ ਹੈ। ਸੋ ਕਰਮਜੀਤ ਬਾਈ ਇਹ ਚੀਜ਼ ਡਿਜ਼ਰਵ ਕਰਦਾ ਸੀਗਾ।
ਮੈਂ ਤਾਂ ਸਗੋਂ ਤੋਂ ਲੇਟ ਪਹੁੰਚਿਆ, ਉਹਦੇ ਲਈ ਮਾਫੀ ਚਾਹੁੰਦਾ ਵਾਂ। ਤੇ ਡਿਜ਼ਰਵਿੰਗ ਕੈਂਡੀਡੇਟ ਹੈ, ਮੈਨੂੰ ਲੱਗਦਾ ਸਾਰੇ ਬੰਦੇ ਜਿੰਨਾ ਵੀ ਪੂਰੀ ਇੰਡਸਟਰੀ ਹੈ ਸਾਡੀ, ਸਾਰੀ ਸਪੋਰਟ ਕਰਨ ਆਈ ਆ ਵੀਰ ਦੀ।
ਤੁਸੀਂ ਬਾਈ ਦੇ ਦੋਸਤ ਦੇ ਤੌਰ ਤੇ ਸਪੋਰਟ ਕਰਨ ਆਏ ਹੋ ਜਾਂ ਕੋਈ ਕੰਮ ਵੀ ਕਰਵਾਉਣਾ ਵਾ ਇਹਨਾਂ ਤੋਂ ਹਲਕੇ ਦੇ ਵਿੱਚ?
ਨਹੀਂ, ਮੇਰੇ ਤਾਂ ਕੰਮ ਗਏ ਜੀ, ਜਿਹੜੇ ਮੇਰੇ ਕੰਮ ਹੁੰਦੇ ਸੀਗੇ ਉਹ ਗਏ, ਕਿਉਂਕਿ ਹੁਣ ਤਾਂ ਪਹਿਲਾਂ ਸਾਡੇ ਫਿਲਮ ਇੰਡਸਟਰੀ ਦੇ ਕੰਮ ਕਰਦੇ ਸੀ ਇਹ, ਹੁਣ ਇਹਨਾਂ ਨੇ ਪੂਰੇ ਪੰਜਾਬ ਦੇ ਕੰਮ ਕਰਨੇ ਆ। ਸੋ ਸਾਨੂੰ ਤਾਂ ਇਹਨਾਂ ਨੇ ਪਹਿਲਾਂ ਹੀ ਕਹਿਤਾ, ਹੁਣ ਤਾਂ ਕਿਤੇ ਅੜਦੇ ਥੁੜਦੇ ਨੂੰ ਆਵਾਜ਼ ਮਾਰਿਆ ਕਰਾਂਗੇ, ਵੀਰੇ ਇੱਕ ਛੋਟਾ ਜਿਹਾ ਰੋਲ ਆ ਕਰ ਜੋ। ਤੇ ਮੈਂ ਸਿਰਫ ਦੋਸਤ ਦੇ ਤੌਰ ਤੇ ਆਇਆ ਵਾਂ।
ਪਹਿਲਾਂ ਪਹਿਲਾਂ ਵੀ ਬੜੇ ਕਲਾਕਾਰ ਇਸ ਲਾਈਨ ਦੇ ਵਿੱਚ ਆਏ ਆ, ਪਰ ਉਸ ਤੋਂ ਬਾਅਦ ਕਹਿੰਦੇ ਉਹ ਲੱਭੇ ਨਹੀਂ ਹੈਗੇ।
ਨਹੀਂ ਲੱਭੂਗਾ ਜੀ, ਕੋਈ ਗੱਲ ਨਹੀਂ, ਅਸੀਂ ਭੱਜ ਕੇ ਕਿੱਥੇ ਜਾਣਾ ਵਾ? ਇਹ ਇਹ ਭੱਜਣ ਵਾਲਿਆਂ ਚੋਂ ਹੈ ਨਹੀਂਗਾ, ਅੱਜ ਤੱਕ ਤਾਂ ਕਦੇ ਭੱਜਿਆ ਨਹੀਂਗਾ, ਹਨਾ, ਕਦੇ ਦੇਖਿਆ ਨਹੀਂ ਕਦੇ ਕੋਈ ਇਹੋ ਜਿਹੀ ਗੱਲ ਹੋਈ ਹੋਵੇ। ਪਰ ਮੈਨੂੰ ਲੱਗਦਾ ਜਿਹੜੇ ਪਹਿਲਾਂ ਇੰਨੇ ਕਲਾਕਾਰ ਆਏ ਨੇ, ਉਹਨਾਂ ਦੀ ਸਪੋਰਟ ਲਈ ਵੀ ਇੰਨੇ ਕਲਾਕਾਰ ਨਹੀਂ ਆਏ ਹੋਣੇ। ਇਹਨਾਂ ਨੇ ਬਹੁਤ ਆਪਦਾ ਰੁਤਬਾ, ਆਪਣਾ ਰਿਲੇਸ਼ਨ ਬਣਾਇਆ ਵਾ ਭਰਾ ਨੇ, ਬਹੁਤ ਵਧੀਆ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ।